ਪ੍ਰਧਾਨ ਮੰਤਰੀ ਬਾਜੇਕੇ, ਉਹ ਕੀ ਕਹਿ ਰਿਹਾ? ਕਹਿੰਦਾ ਉਹ ਤਾਂ ਟ੍ਰੈਮਾਡੋਲ ਤੇ ਹੈ। ਇਹਦੇ 'ਚ ਕੁੱਕੀ ਗਿੱਲ ਵੀ ਹੈ, ਜਿਹਨੂੰ ਟਾਰਗੇਟ ਤੇ ਰੱਖਿਆ, ਕਿਉਂਕਿ ਕੁੱਕੀ ਗਿੱਲ ਵੀ ਬੋਲਿਆ। ਮੇਰੇ ਵਰਗੇ ਨਾਲ ਕੀ ਰੌਲਾ? ਮੈਂ ਤਾਂ ਇੱਕੋ ਗੱਲ ਕਹੀ, ਜਦੋਂ ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਹਿਬ ਦੀ ਕਾਪੀ ਕਰਦਾ ਸੀ, ਮੈਂ ਆਪਦੇ ਇਲਾਕੇ 'ਚ ਇੱਕ ਗੱਲ ਕਹੀ, ਮੈਂ ਕਿਹਾ ਉਹ ਓਰੀਜਨਲ ਸੀ, ਉਹ ਅਸਲੀ ਸੀ, ਅੰਮ੍ਰਿਤਪਾਲ ਨਕਲੀ। ਔਰ ਮੈਂ ਅੱਜ ਵੀ ਉਸ ਗੱਲ ਤੇ ਕਾਇਮ ਹਾਂ। ਬਾਈ ਕਾਪਿੰਗ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਹਿਬ, ਇਹ ਉਹ ਨਹੀਂ ਬਣਨਾ। ਇਹ ਬੰਦਾ ਕੇਵਲ ਉਸ ਭਾਵਨਾ ਨੂੰ ਭੜਕਾ ਕੇ ਆਪਦੇ ਹੱਥ ਲੋਕਾਂ ਨੂੰ ਕਰਨਾ ਚਾਹੁੰਦਾ। ਔਰ ਮੈਂ ਦੱਸ ਦਿੰਦਾ ਕਿਵੇਂ। ਇਹ ਬੰਦਾ ਕਿੱਥੇ ਚਲੇ ਗਿਆ ਜੀ? ਅਜਨਾਲੇ ਥਾਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਚਲੇ ਗਿਆ। ਬਾਣਾ ਪਾਉਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਥਾਣੇ ਨਹੀਂ ਕਦੇ ਲੈ ਕੇ ਜਾਊ ਬੰਦਾ ਛਡਾਉਣ ਵਾਸਤੇ। ਜਿਹੜਾ ਮੇਨ ਸ਼ਿਕਾਇਤ ਕਰਦਾ ਉਹ ਅਜਨਾਲੇ ਥਾਣੇ 'ਚ ਕੌਣ ਹੈ? ਵਰਿੰਦਰ ਚੇਤੇ ਆਉਂਦਾ ਜੀ, ਜਿਹਨੂੰ ਇਹਨਾਂ ਨੇ ਅਗਵਾ ਕਰਕੇ ਮਾਰਿਆ ਕੁੱਟਿਆ ਸੀ ਤੇ ਫਿਰ ਕਹਿਤਾ ਸੀ ਇਹ ਪਾਗਲ ਹੈ। ਜਿਹੜਾ ਜਿਹਨੇ ਕੀ ਅੰਮ੍ਰਿਤਪਾਲ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਭਾਈ ਇੱਥੇ ਧੀਆਂ ਭੈਣਾਂ ਨਾਲ ਮਿਸਬਿਹੇਵ ਹੁੰਦਾ। ਮੈਂ ਇੱਕ ਹੈ ਗੁਰਦੀਪ ਸਿੰਘ ਜੱਲੂਪੁਰ ਖੈੜਾ, ਸੁਣਿਆ ਜੀ, ਜਿਹਨੂੰ ਬੱਤੀ ਸਾਲ ਹੋ ਗਏ ਜੇਲ੍ਹ 'ਚ, ਇਸੇ ਪਿੰਡ ਦਾ, ਜੱਲੂਪੁਰ ਖੈੜੇ ਦਾ। ਬੱਤੀ ਸਾਲ ਵਾਲੇ ਨੂੰ ਤਾਂ ਅਜੇ ਤੱਕ ਸਰਕਾਰ ਰਿਹਾ ਨਹੀਂ ਕਰਦੀ। ਕਿਉਂ? ਇਹ ਲੋਕ ਜਦੋਂ ਚੁਰਾਸੀ ਹੋਇਆ, ਇਹ ਤਾਂ ਕਾਂਗਰਸ ਤੇ ਇੰਦਰਾ ਗਾਂਧੀ ਦੇ ਫੈਸਲੇ ਦੇ ਹੱਕ 'ਚ ਖਲੋਣ ਵਾਲੇ ਲੋਕ ਸਨ, ਮਗਰ ਅੱਜ ਇਹਨਾਂ ਨੇ ਇੱਕ ਬਾਣਾ ਪਾ ਕੇ ਬੜਾ ਖਤਰਨਾਕ ਗੇਮ ਖੇਡਣੀ ਸ਼ੁਰੂ ਕੀਤੀ। ਜਿਹੜੀ ਮੈਂ ਸਮਝਦਾ ਜਿਹੜੇ ਬੰਦੇ ਢਿੱਡੋਂ ਹੀ ਮਾੜੇ ਨੇ ਨਾ, ਉਹਨਾਂ ਨੇ ਮਾੜੇ ਰਹਿਣਾ। ਔਰ ਕੱਲ ਦੀ ਚੈਟ ਤੁਸੀਂ ਕਮਾਲ ਦੇਖੋ, ਪੰਜਾਬ ਪੁਲਿਸ ਦਾ ਹਾਲ ਵੇਖ ਲਓ ਕਿ ਇਹ ਜਿਹੜੇ ਛੇ ਸੌ ਬੰਦੇ ਦੀ ਐਡਮਿਨ ਚੱਲ ਰਹੀ ਹੈ, ਜਿਹੜਾ ਗਰੁੱਪ ਚੱਲ ਰਿਹਾ ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਟੀਮ ਜ਼ਿਲ੍ਹਾ ਮੋਗਾ, ਇਹਦੀ ਕੱਲ ਇੱਕ ਆਡੀਓ ਵਾਇਰਲ ਹੁੰਦੀ ਹੈ ਔਰ ਉਸ ਆਡੀਓ 'ਚ ਕਈ ਪੋਲੀਟੀਕਲ ਲੀਡਰਸ ਨੂੰ ਜਾਂ ਕਈ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਅੰਮ੍ਰਿਤਪਾਲ, ਤਰਸੇਮ ਸਿੰਘ, ਉਹਦੇ ਫਾਦਰ ਹਰਜੀਤ ਸਿੰਘ, ਪ੍ਰੇਮ ਸਿੰਘ, ਉਹਦੇ ਚਾਚਾ, ਬੜਿਆਂ ਨਾਲ ਕੰਮ ਕੀਤਾ। ਸੋ ਮਤਲਬ ਜਿਹੜੇ ਬੰਦੇ ਇਹ ਪੋਲ ਖੋਲ ਰਹੇ ਆ ਇਹਨਾਂ ਦੀ, ਉਹ ਵੀ ਉਹਨਾਂ ਦੀ ਟਾਰਗੇਟ ਲਿਸਟ 'ਚ ਨੇ। ਔਰ ਇਹਦੇ 'ਚ ਤੁਹਾਨੂੰ ਸ਼ਾਇਦ ਇਸ ਗੱਲ ਦਾ, ਮੈਨੂੰ ਜੇ ਇਸ ਗੱਲ ਦੀ ਤੁਸੀਂ ਕਹਿ ਲਓ that I am concerned, ਕਿ ਪੰਜਾਬ ਪੁਲਿਸ ਕਰ ਕੀ ਰਹੀ ਹੈ, ਭਗਵੰਤ ਮਾਨ ਸਾਹਿਬ ਕਰ ਕੀ ਰਿਹਾ? Is he waiting for some person to die and then ਸ਼ਰਧਾ ਦੇ ਫੁੱਲ ਭੇਟ ਕਰਨੇ ਇਹਨਾਂ ਨੇ? ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਜਾਖੜ ਸਾਹਿਬ ਨੇ ਵੀ ਜ਼ਿਕਰ ਕੀਤਾ ਸੀਗਾ ਕਿ ਇੰਟੈਲੀਜੈਂਸ ਦੀ ਦੁਰਵਰਤੋਂ ਹੋ ਰਹੀ ਹੈ ਔਰ ਭਗਵੰਤ ਮਾਨ ਸਾਹਿਬ ਨੇ ਆਪ ਇਸ ਗੱਲ ਨੂੰ ਐਡਮਿਟ ਕੀਤਾ, ਵਿਧਾਨ ਸਭਾ ਦੇ ਫਲੋਰ ਆਫ the house 'ਚ ਕੀਤਾ ਕਿ ਮੈਨੂੰ ਪਤਾ ਕਾਂਗਰਸ ਦੀ ਮੀਟਿੰਗ 'ਚ ਕੀ ਹੁੰਦਾ। ਪ੍ਰਤਾਪ ਸਿੰਘ ਬਾਜਵੇ ਨੂੰ, ਐਲਓਪੀ ਨੂੰ ਕਹਿੰਦੇ ਸੀ ਕਿ ਤੁਸੀਂ ਤਾਂ ਸਾਰੀ ਜਿਹੜੀ ਉਹਨਾਂ ਦੀ ਮੀਟਿੰਗ ਹੋਈ ਸੀ ਦਿੱਲੀ 'ਚ, ਉਹਦਾ ਸਾਰਾ ਵੇਰਵਾ ਦੇ ਦਿੱਤਾ। ਇੰਟੈਲੀਜੈਂਸ ਨੂੰ ਪੋਲੀਟੀਕਲ ਅਪੋਨੈਂਟਸ ਤੇ ਨਿਗਾਹ ਰੱਖਣੀ, ਸਨੂਪਿੰਗ ਕਰਨੀ, ਫੋਨ ਟੈਪਿੰਗ ਤੱਕ ਵਰਤ ਰਹੇ ਆ, ਲਾਅ ਐਂਡ ਆਰਡਰ ਤੇ ਨਹੀਂ ਵਰਤ ਰਹੇ। ਵੇਖੋ ਕਿੱਡੇ ਨਿਕੰਮੇ ਨੇ। ਪ੍ਰਤਾਪ ਸਿੰਘ ਬਾਜਵੇ ਦੇ ਬਾਰੇ ਅਮਨ ਅਰੋੜਾ ਸਾਹਿਬ ਪ੍ਰਧਾਨ ਹੈ ਜੀ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਜਿਹੜੇ ਕਿਸੇ ਬੰਬ ਬਲਾਸਟ ਲਈ ਲਾਈਵ ਨਹੀਂ ਹੋਏ, ਇੱਕ ਨਿੱਜੀ ਚੈਨਲ ਨੂੰ ਐਲਓਪੀ ਦੇ ਦਿੱਤੇ ਇੰਟਰਵਿਊ ਤੋਂ ਬਾਅਦ ਲਾਈਵ ਹੋ ਗਏ ਤੇ ਕਹਿੰਦੇ ਇਹਦੇ ਪਾਕਿਸਤਾਨ ਨਾਲ ਲਿੰਕ ਨੇ ਐਲਓਪੀ ਦੇ, ਅਸੀਂ ਇਹਦੀ ਜਾਂਚ ਕਰਨੀ ਆ। ਮਗਰ ਜਾਂਚ ਕਰਨ ਦੀ ਜਗ੍ਹਾ ਪਰਚਾ ਦਿੱਤਾ ਨਿਕੰਮਾ ਜਿਹਾ IT act ਦਾ। ਭਾਈ, ਜਿਹਦੇ ਪਾਕਿਸਤਾਨ ਨਾਲ ਲਿੰਕ ਨੇ, ਉਹ ਤਾਂ ਤੁਸੀਂ ਜਾਂਚ ਕਰਕੇ ਹੀ ਨਹੀਂ ਰਾਜੀ। ਆ ਮੈਂ ਦਿਖਾਉਣਾ ਸਾਰੀ ਚੈਟ 'ਚ ਜਿਨ੍ਹਾਂ ਦੇ ਲਿੰਕ ਆ, ਉਹਨਾਂ ਬਾਰੇ ਕੋਈ ਨਹੀਂ ਜ਼ਿਕਰ ਕਰਦੇ। ਇਸ ਲਈ ਨਾ ਮੇਰੀ ਅੱਜ ਥੋੜੀ ਐਗਜ਼ੌਸਟਿਵ ਜਿਹੀ ਪ੍ਰੈਸ ਕਾਨਫਰੰਸ ਹੈ, ਕਿਉਂਕਿ ਇਹਦੇ ਕਈ ਪਹਿਲੂ ਨੇ ਅੱਜ ਜੇ ਮੈਂ ਤੁਹਾਡੇ ਸਾਹਮਣੇ ਰੱਖੇ ਔਰ ਕਈ ਇਹ ਜੀਆਂ ਵੀ ਆਡੀਓ ਰਿਕਾਰਡਿੰਗਸ ਨੇ ਜਿਹੜੀਆਂ ਤੁਸੀਂ ਕਦੇ ਨਹੀਂ ਸੁਣੀਆਂ ਹੋਣੀਆਂ, ਐਂਡ you will understand ਕਿ ਪੰਜਾਬ 'ਚ ਆਲ is not well, ਐਡਾ ਖਤਰਨਾਕ ਕੰਮ ਚੱਲ ਰਿਹਾ ਔਰ ਜਿਹੜਾ ਇਹ ਚਲਾ ਰਿਹਾ ਹੈ, ਇਹਦਾ ਜਿਹੜੇ ਐਡਮਿਨ ਨੇ, ਇੱਕ ਬੰਦਾ ਉਹ ਹੈ ਜਿਹੜਾ ਹੁਣੇ ਡਿਬਰੂਗੜ੍ਹ ਤੋਂ ਮੁੜਿਆ, ਕੁਲਵੰਤ ਸਿੰਘ ਰੌਕੇ, ਉਹਦਾ ਭਰਾ ਹੈ ਮਹਾ ਸਿੰਘ। ਬੜੇ ਲੋਕ ਨੇ, ਮਗਰ ਆ ਸਾਰੇ ਕੰਮ ਦੇ ਪਿੱਛੇ ਹੈ ਕੌਣ? ਉਹਦੀ ਫੋਟੋ ਤਾਂ ਵਿਖਾ। ਨਹੀਂ, ਉਹਦੀ ਪਹਿਲੇ ਦੀ ਜਿਹੜੀ ਪਹਿਲੀ ਲਾਈ। ਚਲੋ ਨਹੀਂ ਤਾਂ ਆ ਇਹਨੂੰ ਤਾਂ ਪਛਾਣਦੇ ਹੋ ਨਾ? ਪਛਾਣਦੇ ਹੋ, ਨਹੀਂ ਪਛਾਣਦੇ ਇਹਨੂੰ? ਜੇ ਦੱਸੋ ਯਾਰ ਇਸ ਤਰ੍ਹਾਂ। ਹਾਂ ਹਾਂ, ਇਹ ਆ ਚੀਜ਼ ਜੀ ਅਸਲ ਬੰਦੇ ਦੀ ਜਿਹਦੀ ਮੈਂ ਗੱਲ ਕਰ ਰਿਹਾ। ਉਹ ਜਿਹੜਾ ਨਵਾਂ ਚਿਹਰਾ, ਉਹ ਤਾਂ ਸਿਰਫ ਇੱਕ ਲੋਕਾਂ ਨੂੰ ਭੁਲੇਖਾ ਪਾਉਣ ਦਾ ਚਿਹਰਾ, ਉਹਦੀ ਨਹੀਂ ਮੈਂ ਇਹਦੀ ਗੱਲ ਕਰ ਰਿਹਾ ਸ਼ੈਤਾਨ ਦੀ। ਹੁਣ ਤੁਸੀਂ ਆਹ ਵੇਖੋ, ਮੈਂ ਥੋੜੀ ਜੀ ਪੜੂੰਗਾ ਜੀ ਕੱਲ ਵਾਲੀ ਜਿਹੜੀ ਚੈਟ ਹੈ ਔਰ ਫਿਰ ਮੈਂ ਇੱਕ ਆਡੀਓ ਸੁਣਾਉਂਗਾ ਕਿ ਲੋਕਾਂ ਨੂੰ ਕਿਵੇਂ ਤਿਆਰ ਕੀਤਾ ਜਾ ਰਿਹਾ। ਕਹਿੰਦੇ ਜੀ, ਚਲੋ ਕਰੋ ਪਤਾ ਤਲਵਾੜੇ ਦਾ, ਆਪਾਂ ਕੱਲ ਨੂੰ ਹੀ ਸੋਧ ਆਵਾਂ ਆਵਾਂਗੇ। ਹਾਂ, ਜੇ ਪੁਲਿਸ ਸਾਨੂੰ ਲੈਣ ਆਵੇ ਤਾਂ ਖਾਲਸਾ ਜੀ ਸਾਡੇ ਮਗਰ ਡਟ ਕੇ ਖੜ ਜਾਇਓ, ਜਾਂ ਫਿਰ ਸਾਨੂੰ ਸ਼ਸਤਰ ਲਿਆ ਕੇ ਦਿਓ, ਨਾ ਤਾਂ ਅਸੀਂ ਕਿਸੇ ਦੇ ਹੱਥ ਆਈਏ, ਫਿਰ ਸੋਧੇ ਹੀ ਤੁਰੇ ਜਾਵਾਂਗੇ। ਅਗਲਾ ਮੈਸੇਜ ਪੜਦਾ, ਖਾਲਸਾ ਜੀ ਮੈਂ ਕੱਲ ਨੂੰ ਹੀ ਸ਼ਹੀਦੀ ਪ੍ਰਾਪਤ ਕਰਨ ਲਈ ਤਿਆਰ ਹਾਂ। ਕੋਈ ਜਥੇਬੰਦੀ ਹੈ ਜਿਨ੍ਹਾਂ ਨੂੰ ਸ਼ਹੀਦਾਂ ਦਾ ਪਰਿਵਾਰ ਸਾਂਭਿਆ? ਭਾਊ ਮਗਰੋਂ ਕੌਣ ਕੌਣ ਖੜਾ ਦੇਖਿਆ? ਅਸੀਂ ਅੰਮ੍ਰਿਤਸਰ ਦੇ ਮੋਰਚਾ ਲੱਗਿਆ ਸੀ, ਉੱਥੇ ਵੇਖਿਆ ਹੀ ਆ। ਚਲੋ ਫੇਰ ਭਾਊ, ਹਾਂ ਜੇ ਭਾਊ ਜੀ ਐਲਾਨ ਕਰੋ। ਚਲੋ ਫੇਰ ਭਾਊ ਆਓ ਸਾਰੇ ਜਾਣੇ ਜਿਨ੍ਹਾਂ ਜਿਨ੍ਹਾਂ ਜਿਹਨੇ ਹੈਗੀ ਪਹਿਲਾਂ ਸ਼ਹੀਦੀ ਦੀ ਦਾਤ ਅਕਾਲ ਪੁਰਖ ਮੈਨੂੰ ਦੇਣ। ਫਿਰ ਅੱਗੇ ਕਹਿੰਦਾ, ਖਾਲਸਾ ਜੀ ਆਪਾਂ ਕਹਿ ਕੇ ਜੰਗ ਦੀ ਤਿਆਰੀ ਕਰ ਸਕਦੇ ਹਾਂ, ਪਰ ਜਿਹੜੇ ਵਿੱਚੋਂ ਬਾਅਦ ਵਿੱਚ ਜੰਗ ਵਿੱਚੋਂ ਗੱਦਾਰ ਭੱਜਨੇ ਆ ਉਹ ਰਹਿ ਇੱਥੇ ਹੀ, ਪਤਾ ਨਹੀਂ ਅੱਗੇ ਕੀ ਆ। ਬਾਈ ਆਪਣੀ ਆਪਣੀ ਜ਼ਮੀਰ ਕਾਇਮ ਰੱਖੀ ਹੈ, ਸਾਰੇ ਵੀਰ ਇੱਕੋ ਸਹੁੰ ਖਾ ਕੇ ਚੱਲੋ। ਬਾਈ ਜੀ ਜੋ ਛੱਡ ਕੇ ਜਾਣਗੇ ਉਹਨਾਂ ਦਾ ਵੀ ਹਿਸਾਬ ਨਾਲ ਦੀ ਨਾਲ ਕਰਨਾ ਸਹੀ ਰਹੂ ਮੇਰੇ ਹਿਸਾਬ ਨਾਲ। ਮਤਲਬ ਨਾਲ ਦੀ ਨਾਲ ਸਾਰਾ ਕੰਮ ਇਹਦੇ ਵਿੱਚ ਹੀ ਚੱਲ ਰਿਹਾ। ਮਨਜ਼ੂਰ ਆ? ਦੱਸੋ ਖਾਲਸਾ ਜੀ ਮੈਂ ਤਿਆਰ ਹਾਂ। ਦੱਸੋ ਪਹਿਲਾਂ ਕਿਹੜਾ ਗੱਡੀ ਚਾੜਨਾ, ਦੱਸੋ ਕਿੰਨੇ ਗਰੁੱਪਾਂ ਚੋਂ ਤਿਆਰ ਨੇ? ਕਹਿੰਦਾ ਇੱਕ ਇੱਕ ਗਿਆਰਾਂ ਹੁੰਦੇ ਨੇ, ਜਿੰਨੇ ਵੀ ਹੋਣ ਅਕਾਲ ਪੁਰਖ ਆਪੇ ਫੌਜ ਬਣਾ ਦੂ ਮਗਰੋਂ। ਅੱਗੇ ਆ ਕੇ ਕਹਿੰਦਾ ਜੀ ਅਸੀਂ ਅੰਮ੍ਰਿਤ ਵੇਲੇ ਹੀ ਵੈਰੀ ਸੋਧਾਂਗੇ। ਫਿਰ ਕਹਿੰਦਾ ਮਨਜ਼ੂਰ ਆ, ਦੱਸੋ ਖਾਲਸਾ ਜੀ ਮੈਂ ਤਿਆਰ ਆ, ਦੱਸੋ ਪਹਿਲਾਂ ਗੱਡੀ ਕਿਹੜਾ ਚਾੜਨਾ? ਪਹਿਲਾ ਬਿੱਟੂ ਦਾ ਨੰਬਰ ਲੁਧਿਆਣੇ ਵਾਲੇ ਦਾ, ਜਿਹਦੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜੇਲ੍ਹ ਵਿੱਚ ਨੇ। ਹੁਣ ਇੱਕ ਮੈਂ ਗੱਲ ਦੱਸਦਾ, ਬਿੱਟੂ ਦੋਵਾਂ ਦੀ ਗੱਲ ਹੁੰਦੀ ਆ, ਇੱਕ ਰਵਨੀਤ ਦੀ, ਇੱਕ ਦਲਜੀਤ ਬਿੱਟੂ ਦੀ, ਕਿਉਂਕਿ ਇਹ ਜਿਹੜਾ ਗਰੁੱਪ ਹੈ ਇਹ ਉਸ ਨੂੰ ਵੀ ਟਾਰਗੇਟ ਕਰ ਰਿਹਾ ਜਿਹੜਾ ਇਹਨਾਂ ਨੂੰ ਐਕਸਪੋਜ਼ ਕਰ ਰਹੇ ਆ। ਔਰ ਇਹਦੇ 'ਚ ਹੌਲੀ ਹੌਲੀ ਜੇ ਤੁਸੀਂ ਇਹਦੇ ਅੰਦਰ ਵੜੋਗੇ ਤੁਹਾਨੂੰ ਇਹ ਗੱਲ ਸਮਝ ਆਊਗੀ। ਪਹਿਲਾਂ ਬਿੱਟੂ ਦਾ ਨੰਬਰ ਲੁਧਿਆਣੇ ਵਾਲੇ ਦਾ, ਜਿਹਦੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਵਿੱਚ ਜੇਲ੍ਹ ਵਿੱਚ ਹੈ। ਜਾਣ ਲਈ ਕਿਹੜਾ ਸਿੰਘ ਤਿਆਰ ਹੈ? ਉੱਥੇ ਪੁੱਛਣਾ ਸ਼ੁਰੂ ਹੋ ਗਏ ਜੀ। ਤੁਸੀਂ ਮੈਂਬਰ ਦੀ ਛੱਡੋ, ਤਿਆਰ ਦੱਸੋ ਕੌਣ ਕੌਣ ਹੈ। ਦੂਜਾ ਨੰਬਰ ਮਜੀਠੀਏ ਦਾ, ਜਿਹਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਗ੍ਰਿਫਤਾਰੀ ਵਿੱਚ ਦਸ ਕਰੋੜ ਦਿੱਤੇ। ਮੈਂ ਦਸ ਰੁਪਏ ਨਾ ਦੇਵਾਂ ਇਹ ਜੇ ਜੋਕਰ ਲਈ, ਦਸ ਕਰੋੜ ਤਾਂ ਦੂਰ ਦੀ ਗੱਲ ਹੈ।
ਬਿਲਕੁਲ। ਕੌਣ ਕੌਣ ਤਿਆਰ ਹੈ ਜਾਣ ਲਈ, ਦੱਸੋ ਬਾਈ ਜੀ। ਇਹ ਗੱਲਾਂ WhatsApp ਤੇ ਨਹੀਂ ਹੁੰਦੀਆਂ, ਇਹ ਮੈਸੇजेस ਤਾਂ ਏਜੰਸੀਆਂ ਰੀਡ ਕਰ ਰਹੀਆਂ ਨੇ। ਫਿਰ ਅਗਲਾ ਨੰਬਰ, ਤੀਜਾ ਨੰਬਰ ਕਹਿੰਦਾ ਅਮਿਤ ਸ਼ਾਹ ਦਾ, ਜਿਹਨੇ ਤੀਜੀ ਵਾਰ ਭਾਈ ਅੰਮ੍ਰਿਤਪਾਲ ਸਿੰਘ ਤੇ ਆ ਲਾਈ। ਹੁਣ ਤੁਸੀਂ ਅੱਗੇ ਵੇਖੋ ਤਿਆਰੀ ਕਿਵੇਂ ਕਰਦੇ ਹੋ। ਆਡੀਓ ਸੁਣਾਈ ਆ, ਜਿਹੜਾ ਧਿਆਨ ਨਾਲ ਸੁਣਿਓ ਥੋੜਾ, ਪਲੀਜ਼ ਬੇਅਰ ਵਿਦ ਮੀ, ਮੈਂ ਇੱਕ ਇੱਕ ਕਰਕੇ ਤੁਹਾਨੂੰ ਸਾਰਾ ਕੁਝ ਸਾਹਮਣੇ ਰੱਖੂੰਗਾ। ਆ ਸੁਣਾਇਓ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੱਸੇ ਵਾਲੇ ਦੀ ਗੱਲ ਚੱਲਦੀ ਸੀ ਨਾ, ਤੇ ਉਹਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਲਿਬਾਸ ਟਹਿਣੀ ਤੋਂ ਕਹਿਣ ਲੱਗੀ, ਪੰਜਾਂ ਦਾ ਪੰਚਾਂ ਦਾ ਹੁਕਮ ਮੰਨਿਆ, ਪਰ ਨਿਡਰ ਹੋ ਕੇ ਤਾੜੀ ਮਾਰ ਕੇ ਨਿਕਲੇ ਸਨ ਉੱਥੋਂ। ਸਾਨੂੰ ਸਤਿਗੁਰ ਨੇ ਨਿਡਰ ਬਣਾਇਆ, ਨਿਰਭੈ ਬਣਾਇਆ। ਸੋ ਜਦੋਂ ਉੱਨੀ ਸੌ ਚੁਰਾਸੀ ਵਿੱਚ ਵੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ ਕਿ ਜੇ ਕਿਸੇ ਨੂੰ ਪਰਿਵਾਰ ਦੀ ਯਾਦ ਆਉਂਦੀ ਹੈ ਜਾਂ ਕੋਈ ਜਾਣਾ ਚਾਹੁੰਦਾ, ਇਹ ਨਾ ਸੋਚਿਓ ਵੀ ਹਾਏ ਅਸੀਂ ਸੰਤਾਂ ਵੱਲ ਪਿੱਠ ਕਰ ਲਈ। ਕਹਿੰਦੇ ਨਹੀਂ, ਡਰ ਕੇ ਨਹੀਂ, ਨਿਡਰ ਹੋ ਕੇ ਜਿਹਨੇ ਮਰਨਾ ਨਾ, ਜਿਹਨੇ ਸ਼ਹੀਦੀ ਦੇਣੀ ਆ, ਉਹੀ ਇੱਥੇ ਰੁਕੇ। ਤੇ ਫੌਜ ਤੋਂ ਵੀ ਅਸੀਂ ਲੰਘਾ ਦਿੰਦੇ ਹਾਂ, ਦੱਸੋ ਜਾਣਾ। ਕਾਫੀ ਸਾਰੇ ਸਾਰੇ ਸਿੰਘ ਪਿਛਲੀ ਗਲੀ ਵਿੱਚ ਦੀ ਲੰਘ ਕੇ ਚਲੇ ਗਏ ਸਨ। ਸੋ ਜਿਹਨੇ ਸ਼ਹੀਦੀ ਦੇਣੀ ਆ ਖਾਲਸਾ ਪੰਥ ਲਈ, ਉਹਨੂੰ ਨਾਮ ਵੀ ਨਾਲੋਂ ਨਾਲ ਜਪਣਾ ਪੈਣਾ। ਵਾਹਿਗੁਰੂ ਜੀ, ਸ਼ਹੀਦੀ ਦੇਣੀ ਕੋਈ ਸੌਖੀ ਨਹੀਂ, ਨਿਰਭੈ ਬਣਨਾ ਕੋਈ ਸੌਖਾ ਨਹੀਂ, ਨਿਡਰ ਬਣਨਾ ਕੋਈ ਸੌਖਾ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ। ਨਾ ਕਿਸੇ ਤੋਂ ਡਰੋ ਤੇ ਨਾ ਕਿਸੇ ਨੂੰ ਡਰਾਓ, ਆਜ਼ਾਦ ਹਸਤੀ ਵਾਂਗੂ ਜੀਣਾ ਸਿੱਖੋ।
ਅਗਲੀ ਵੀ ਸੁਣਾ, ਦੋ ਮਿੰਟ ਸੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਖਸ਼ੀਸ਼ ਸਿੰਘ ਜੀ ਨਾਲ ਤਾਂ ਤਾਂ ਮੁਲਾਕਾਤ ਕਰੋ ਜੇ ਕਿਸੇ ਨੇ ਇਤਿਹਾਸ ਨੂੰ ਸੁਣਨਾ, ਸਮਝਣਾ ਤੇ ਅੱਖੀਂ ਦੇਖਣਾ ਹੋਵੇ। ਪਰ ਸਿੰਘਾਂ ਕੋਲੇ ਜੋਸ਼ ਹੈ, ਹੋਸ਼ ਵੀ ਹੋਣੀ ਜ਼ਰੂਰੀ ਹੈ। ਤੇ ਬਾਬਾ ਬਖਸ਼ੀਸ਼ ਸਿੰਘ ਜੀ ਕੋਲੇ ਪੂਰੀ ਖਾੜਕੂ ਲਹਿਰ ਸੁਣ ਲਓ, ਸਾਰਾ ਕੁਝ ਉਹਨਾਂ ਦੇ ਕੋਲ ਹੈ। ਐਵੇਂ ਨਹੀਂ ਉਹ ਮੈਦਾਨ 'ਚ ਕੁੱਦੇ ਹੋਏ। ਪਰ ਅਕਲ ਨਾਲ ਸਾਨੂੰ ਕੰਮ ਕਰਨਾ ਪਏਗਾ। ਬਾਬਾ ਬਖਸ਼ੀਸ਼ ਸਿੰਘ ਜੀ ਤੋਂ ਅਕਲ ਲੈ ਸਕਦੇ ਹੋ।